ਆਓ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਕੌਰ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਸ੍ਰੀ ਹਰਗੋਬਿੰਦਪੁਰ ਸਾਹਿਬ ਦੀ ਵਿਦਿਆਰਥਣ ਹਾਂ। ਮੈਂ ਆਪ ਜੀ ਦੇ ਸਨਮੁਖ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਕਵਿਤਾ ਲੈ ਕੇ ਪੇਸ਼ ਹੋਈ ਹਾਂ। ਸੁਣਨ ਦਾ ਯਤਨ ਕਰਨਾ ਜੀ। ਮਾਂ ਗੰਗਾ ਦੀ ਕੁੱਖ ਨੂੰ ਆ ਕੇ ਭਾਗ ਲਗਾਇਆ ਏ, ਮਾਂ ਗੰਗਾ ਦੀ ਕੁੱਖ ਨੂੰ ਆ ਕੇ ਭਾਗ ਲਗਾਇਆ ਏ, ਤੱਕ ਪੁੱਤਰ ਦਾ ਮੁਖੜਾ ਮਾਂ ਨੂੰ ਇਉਂ ਫਰਮਾਇਆ ਏ। ਲੱਖ ਲੱਖ ਹੈ ਸ਼ੁਕਰਾਨਾ ਗੁਰੂ ਨਾਨਕ ਨਿਰੰਕਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਸਤਿਗੁਰ ਸਾਚੇ ਭੇਜਿਆ ਆਪਣਾ ਭਗਤ ਪਿਆਰਾ ਏ, ਪੰਚਮ ਗੁਰੂ ਜੀ ਜਨਮ ਸਮੇਂ ਸ਼ਬਦ ਉਚਾਰਿਆ ਏ। ਕੀਤਾ ਹੈ ਧੰਨਵਾਦ ਉਸ ਦੀ ਦਾਤ ਪਿਆਰੀ ਦਾ, ਕੀਤਾ ਹੈ ਧੰਨਵਾਦ ਉਸ ਦੀ ਦਾਤ ਪਿਆਰੀ ਦਾ। ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਮਾਂ ਗੰਗਾ ਦੀ ਕੁੱਖ ਨੂੰ ਆ ਕੇ ਭਾਗ ਲਗਾਇਆ ਏ, ਮਾਂ ਗੰਗਾ ਦੀ ਕੁੱਖ ਨੂੰ ਆ ਕੇ ਭਾਗ ਲਗਾਇਆ ਏ, ਤੱਕ ਪੁੱਤਰ ਦਾ ਮੁਖੜਾ ਮਾਂ ਦਾ ਇਉਂ ਫਰਮਾਇਆ ਏ, ਤੱਕ ਪੁੱਤਰ ਦਾ ਮੁਖੜਾ ਮਾਂ ਦਾ ਇਉਂ ਫਰਮਾਇਆ ਏ। ਲੱਖ ਲੱਖ ਹੈ ਸ਼ੁਕਰਾਨਾ ਗੁਰੂ ਨਾਨਕ ਨਿਰੰਕਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਸਤਿਗੁਰ ਸਾਚੇ ਭੇਜਿਆ ਆਪਣਾ ਭਗਤ ਪਿਆਰਾ ਏ, ਸਤਿਗੁਰ ਸਾਚੇ ਭੇਜਿਆ ਆਪਣਾ ਭਗਤ ਪਿਆਰਾ ਏ, ਪੰਚਮ ਗੁਰੂ ਜੀ ਜਨਮ ਸਮੇਂ ਸ਼ਬਦ ਉਚਾਰਿਆ ਏ, ਪੰਚਮ ਗੁਰੂ ਜੀ ਜਨਮ ਸਮੇਂ ਸ਼ਬਦ ਉਚਾਰਿਆ ਏ। ਕੀਤਾ ਹੈ ਧੰਨਵਾਦ ਉਸ ਦੀ ਦਾਤ ਪਿਆਰੀ ਦਾ, ਕੀਤਾ ਹੈ ਧੰਨਵਾਦ ਉਸ ਦੀ ਦਾਤ ਪਿਆਰੀ ਦਾ। ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਪਿਤਾ ਸ਼੍ਰੀ ਗੁਰੂ ਅਰਜਨ ਜੀ ਨੂੰ ਮਿਲਣ ਵਧਾਈਆਂ ਜੀ, ਮਾਇਆ ਬਸਤਰ ਭੇਟਾ ਸੰਗਤਾਂ ਬਹੁਤ ਲਿਆਈਆਂ ਜੀ। ਸਾਹਿਬਜ਼ਾਦੇ ਦੇ ਦਰਸ਼ਨ ਕੱਟੇ ਦੁੱਖ ਸੰਸਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਧੰਨ ਧੰਨ ਬਾਬਾ ਬੁੱਢਾ ਸਾਹਿਬ ਚੱਲ ਬੀੜ ਤੋਂ ਆਏ ਨੇ, ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਸ਼ੁਕਰ ਮਨਾਏ ਨੇ, ਸਾਹਿਬਜ਼ਾਦੇ ਦੇ ਦਰਸ਼ਨ ਕਰਕੇ ਸ਼ੁਕਰ ਮਨਾਏ ਨੇ। ਮਾਣ ਵਧਾਉਣਾ ਜਿਸਨੇ ਹੈ ਅਰਦਾਸ ਹਮਾਰੀ ਦਾ, ਮਾਣ ਵਧਾਉਣਾ ਜਿਸਨੇ ਹੈ ਅਰਦਾਸ ਹਮਾਰੀ ਦਾ। ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ।
ਭਾਈ ਗੁਰਦਾਸ ਨਿਹਾਲ ਹੋਏ ਤੱਕ ਮੁਖੜਾ ਬਾਲਕ ਦਾ, ਕਹਿੰਦੇ ਰੂਪ ਨਿਰਾਲਾ ਹੈ ਜਗ ਦੇ ਪ੍ਰਤਿਪਾਲਕ ਦਾ। ਮਾਨ ਤੋੜਨਾ ਜਿਸਨੇ ਹੈ ਜ਼ਾਲਮ ਹੰਕਾਰੀ ਦਾ, ਮਾਨ ਤੋੜਨਾ ਜਿਸਨੇ ਹੈ ਜ਼ਾਲਮ ਹੰਕਾਰੀ ਦਾ। ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਆ ਗਏ ਜੋ ਸ਼ਰਧਾਲੂ ਖਾਲੀ ਕੋਈ ਨਾ ਜਾਵੇ ਜੀ, ਭਰ ਭਰ ਕੇ ਸਭ ਝੋਲੀਆਂ ਭੇਜਣ ਸਭਨਾਂ ਨੂੰ ਵਰਤਾਵੇ ਜੀ। ਰਲ ਮਿਲ ਕੇ ਜਸ ਗਾਉਂਦੇ ਨੇ ਸਭ ਪਰ ਉਪਕਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਸਾਹਿਬਜ਼ਾਦੇ ਦਾ ਨਾਂ ਰੱਖਿਆ ਹਰਗੋਬਿੰਦ ਗਿਆ, ਸਿੱਖਾਂ ਦੇ ਮਨ ਖੁਸ਼ੀਆਂ ਤੇ ਨਿੰਦਕਾਂ ਨੂੰ ਸੋਗ ਪਿਆ, ਸਿੱਖਾਂ ਦੇ ਮਨ ਖੁਸ਼ੀਆਂ ਤੇ ਨਿੰਦਕਾਂ ਨੂੰ ਸੋਗ ਪਿਆ। ਧੰਨ ਰਖਵਾਲਾ ਹੈ ਜੋ ਸ੍ਰਿਸ਼ਟੀ ਸਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ, ਵਿੱਚ ਵਡਾਲੀ ਪ੍ਰਕਾਸ਼ ਹੋਇਆ ਛੇਵੇਂ ਗੁਰ ਭਾਰੀ ਦਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਪ੍ਰਕਾਸ਼ ਪੁਰਬ ਸੰਬੰਧੀ ਕਵਿਤਾ ਬਿਆਨ ਕਰਦਿਆਂ ਬੇਅੰਤ ਹੀ ਭੁੱਲਾਂ ਹੋ ਗਈਆਂ ਹਨ, ਮਾਫ ਕਰਨਾ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।